ਪਠਾਨਕੋਟ ਦੇ ਨਾਲ ਲੱਗਦੇ ਹਲਕਾ ਭੋਆ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਹੋਇਆ ਸੀ ਕਤਲ। ਉੱਥੇ ਹੀ ਪਰਿਵਾਰਿਕ ਜੀਆਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਹੀ ਵਿਵਾਦ ਚੱਲਦਾ ਪਿਆ ਸੀ, ਪਰ ਕੱਲ ਤਾਂ ਉਹਨਾਂ ਨੇ ਹੱਦ ਹੀ ਕਰ ਦਿੱਤੀ। ਹਥਿਆਰਾਂ ਦੇ ਨਾਲ ਇੱਕ ਵਿਅਕਤੀ ਦੀ ਹੋਈ ਮੌਤ, ਬਾਕੀ ਗੰਭੀਰ ਜ਼ਖਮੀ ਦੱਸੇ ਜਾ ਰਹੇ ਹਨ। ਉੱਥੇ ਹੀ ਅੱਜ ਪਰਿਵਾਰਿਕ ਜੀਆਂ ਨੇ ਪਿੰਡ ਦੇ ਬਾਹਰ ਰੋਡ ਤੇ ਡੈੱਡ ਬਾਡੀ ਰੱਖ ਕੇ ਪ੍ਰਦਰਸ਼ਨ ਕੀਤਾ ਅਤੇ ਕਿਹਾ ਕਿ ਜਲਦ ਹੀ ਪ੍ਰਸ਼ਾਸਨ ਵੱਲੋਂ ਇਹਨਾਂ ਆਰੋਪੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਸਾਨੂੰ ਇਨਸਾਫ ਮਿਲ ਜਾਵੇ। ਉੱਥੇ ਹੀ ਉਹਨਾਂ ਨੇ ਸਰਪੰਚ ਤੇ ਵੀ ਆਰੋਪ ਲਗਾਉਂਦੇ ਹੋਏ ਕਿਹਾ ਕਿ ਇਸ ਸਭ ਵਿੱਚ ਇਸ ਦੀ ਵੀ ਕੋਈ ਨਾ ਕੋਈ ਕਿਤੇ ਚਾਲ ਹੈ, ਜਿਸ ਕਾਰਨ ਇਹ ਹਾਦਸਾ ਹੋਇਆ ਹੈ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਉਦੋਂ ਤੱਕ ਡੈੱਡ ਬਾਡੀ ਨਹੀਂ ਚੁੱਕਾਂਗੇ ਜਦ ਤੱਕ ਪੁਲਿਸ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਨਹੀਂ ਕਰਦੀ। ਦੇਖੋ ਪੂਰੀ ਖਬਰ, ਕੀ ਕਹਿਣਾ ਹੈ ਪ੍ਰਸ਼ਾਸਨ ਦਾ ਅਤੇ ਪਰਿਵਾਰਿਕ ਮੈਂਬਰਾਂ ਦਾ।
ਸੂਰਜ ਕੁਮਾਰ ਸਾਡੇ ਮਾਮਾ ਜੀ ਹੈਗੇ ਨੇ। ਇਹਨਾਂ ਦੀ ਐਕਚੁਅਲੀ ਨਾ ਪੈਲੀ ਦੇ ਝਗੜੇ ਪਿੱਛੇ ਡੈਥ ਹੋ ਗਈ ਆ। ਇਹਨਾਂ ਪੈਲੀ ਦੇ ਝਗੜੇ ਪਿੱਛੇ ਡੈਥ ਹੋ ਗਈ ਆ। ਇਹਨਾਂ ਦੀ ਛੋਟੀ ਜਿਹੀ ਬੱਚੀ ਇੱਕ 5 ਸਾਲ ਦੀ। ਅਸੀਂ ਉਹਨੂੰ ਚਾਹੁੰਦੇ ਕਿ ਉਹਨੂੰ ਇਨਸਾਫ ਮਿਲੇ। ਇਹਨਾਂ ਦਾ ਇੱਕ ਵੱਡਾ ਭਰਾ, ਉਹਦੇ ਸਿਰ ਤੇ ਦਾਤਰ ਵੱਜੇ ਦਾ, ਉਹਦੇ ਦਾਤਰ ਵੱਜਿਆ ਸਿਰ ਤੇ, ਉਹ ਹਸਪੀਟਲ ਦਾਖਲ ਹੈ ਸੀਰੀਅਸ।
ਐਸਐਚਓ ਸਾਹਿਬ।
ਕੌਣ ਲਾਏਗਾ ਇਹਦੇ ਪਿੱਛੇ ਪੈਸੇ? ਕੋਈ ਕਮਾਉਣ ਵਾਲੇ, ਇਕੱਲਾ ਕਮਾਉਣ ਵਾਲਾ ਸੀਗਾ ਜਿਹੜਾ ਪੂਰਾ ਹੋ ਗਿਆ, ਉਹ ਇਕੱਲਾ ਕਮਾਉਣ ਵਾਲਾ ਸੀ। ਹੁਣ ਪਿੰਡ ਵਾਲੇ ਕਹਿਣ ਡਏ ਆ ਕਿ ਸੰਸਕਾਰ ਕਰੋ, ਤਾਂ ਅਸੀਂ ਸੰਸਕਾਰ ਉਦੋਂ ਤੱਕ ਨਹੀਂ ਕਰਨਾ ਕਿ ਜਿੱਲੇ ਤੱਕ ਮੰਤਰੀ ਸਾਹਿਬ ਨਹੀਂ ਆਉਂਦੇ। ਜਿੱਲੇ ਜਾਂ ਬੰਦੇ ਪੇਸ਼ ਕਰ ਦੋ ਜਿਹੜੇ ਸਾਰੇ ਆ, ਅਸੀਂ ਫਿਰ ਵੀ ਰਾਜੀਨਾਮਾ ਕਰ ਲਾਂਗੇ, ਨਹੀਂ ਤਾਂ ਅਸੀਂ ਰਾਜੀਨਾਮਾ ਨਹੀਂ ਕਰਨਾ।
302 ਦੇ ਵਿੱਚ
ਜਾਂ ਉਹਦੀ ਮਾਂ ਨੂੰ ਖਰਚਾ ਲਾਓ।
ਸਵੇਰੇ ਵੀ ਤੁਹਾਡੇ ਵੱਲੋਂ ਧਰਨਾ ਲਗਾਇਆ, ਕੀ ਆਸ਼ਵਾਸਨ ਦਿੱਤਾ ਸੀ ਧਰਨਾ?
ਧਰਨਾ ਲਾਇਆ ਜੀ ਅਸੀਂ ਸਵੇਰੇ। ਕੱਲ ਦੇ ਸਰਪੰਚ ਸਾਹਿਬ ਨੂੰ ਫੋਨ ਕਰਦੇ ਪਏ ਸੀ, ਠੀਕ ਹੈ ਜੀ, ਕੋਈ ਨਹੀਂ ਆਇਆ।
ਉਹਨੂੰ
ਸਾਡਾ ਰਾਜੀਨਾਮਾ ਹੋਇਆ ਸੀਗਾ, ਤਾਂ ਵੀ ਉਸ ਟਾਈਮ ਹੀ ਸਰਪੰਚ ਸਾਹਿਬ ਆਇਆ।
ਇਸ ਤੋਂ ਵੱਧ ਕੀ?
ਤੇ ਫਿਰ ਜੇ ਕੱਲ ਸਰਪੰਚ ਸਾਹਿਬ ਆਂਦੇ, ਸਾਡਾ ਬੰਦਾ ਬਚ ਜਾਂਦਾ ਨਹੀਂ। ਤੇ ਦੋ ਸਰਪੰਚ ਸਾਹਿਬ ਆਂਦੇ, ਦੋ ਪੁਲਿਸ ਵਾਲੇ ਲੈ ਕੇ ਆਂਦੇ, ਮੁਲਾਜ਼ਮ ਲੈ ਕੇ ਆਂਦੇ, ਸਾਡਾ ਬੰਦਾ ਵੱਜਣਾ ਸੀ, ਸਾਡਾ ਬੰਦਾ ਮਰ ਗਿਆ। ਹੁਣ ਇਹ ਕਹਿੰਦੇ ਸੰਸਕਾਰ ਕਰ ਦੋ। ਅਸੀਂ ਇੱਦਾਂ ਕਿੱਦਾਂ ਸੰਸਕਾਰ ਕਰਦੇ ਆ ਭਾਈ ਯਾਰ?
ਉਹਨਾਂ ਨੂੰ ਕੌਣ ਫੜੇਗਾ?
ਵਾਰਦਾਤ ਹੋਈ, ਕਿਹਨੂੰ ਮੰਨਦੇ ਹੋ ਤੁਸੀਂ ਕਿ ਗੁਨੇਗਾਰ ਕਿਹਦੇ ਕਹਿਣ?
ਭਾਈ, ਇਹਨਾਂ ਦੇ ਪਿੰਡ ਵਾਲੇ ਆ, ਇਹਨਾਂ ਦੇ ਜਿਹੜੇ ਮੁੰਡੇ ਸੀ, ਚਾਰ ਮੁੰਡੇ ਦਾਤਰ ਲੈ ਗਏ 5-5 ਫੁੱਟ ਦੇ। ਜੇ ਕਿਸੇ ਨੇ ਸ਼ਹਿ ਦਿੱਤੀ ਤਾਂ ਹੀ ਮੁੰਡਿਆਂ ਨੇ ਦਾਤਰ ਮਾਰਿਆ, ਠੀਕ ਹੈ ਨੀ? ਉੱਲੇ ਕੋਈ ਨਹੀਂ ਮੌਕੇ ਦਾ ਆਇਆ, ਹੁਣ ਸਾਰੇ ਆ ਕੇ ਇਕੱਠੇ ਹੋ ਗਏ ਇੱਥੇ। ਉੱਲੇ ਤਾਂ ਅਸੀਂ ਨਾ ਕਿ ਹੁਣ ਅਸੀਂ ਚਾਹੁੰਦੇ ਕਿ ਇਹਦੀ ਬੱਚੀ ਨੂੰ ਇਨਸਾਫ ਮਿਲੇ, ਇਹਨਾਂ ਦੇ ਟੱਬਰ ਨੂੰ, ਇਹ ਫੈਮਿਲੀ ਪੂਰੀ ਬੈਠੀ, ਇਹਨਾਂ ਨੂੰ ਇਨਸਾਫ ਮਿਲੇ, ਠੀਕ ਹੈ ਨੀ? ਕੱਲ ਨੂੰ ਤਾਂ ਇਹ ਟੱਬਰ ਰੁੱਲ ਜਾਏਗਾ, ਇਹਦੇ ਬੱਚੇ ਦਾ ਖਰਚਾ ਕੌਣ ਚੁੱਕੇਗਾ? ਜਾਂ ਅਸੀਂ ਕਹਿੰਦੇ ਆ ਜਾਂ ਮੰਤਰੀ ਸਾਹਿਬ ਖਰਚਾ ਚੁੱਕਣ ਜਾਂ ਸਰਪੰਚ ਸਾਹਿਬ ਖਰਚਾ ਚੁੱਕਣ, ਖਰਚਾ ਤਾਂ ਉਹਨਾਂ ਨੂੰ ਚੁੱਕਣਾ ਪਏਗਾ।
ਆਪ ਤੇ ਕਿਸੇ ਨੇ ਨਹੀਂ ਮਾਰਨਾ।
ਨਹੀਂ ਮੰਨੀ ਜਾਂਦੀ, ਕਿਸ ਤਰ੍ਹਾਂ ਧਰਨਾ?
ਭਾਈ, ਅਸੀਂ ਜਦ ਤੱਕ ਗੱਲ ਨਹੀਂ ਮੰਨੀ, ਅਸੀਂ ਸੰਸਕਾਰ ਨਹੀਂ ਕਰਾਂਗੇ ਇੱਥੇ, ਠੀਕ ਹੈ ਜੀ।
ਚਲੇ ਦਾ ਕੋਈ ਚਲਾ। ਇਹਨਾਂ ਨੇ ਗਏ ਥਾਣੇ ਗਏ, ਇਹਨਾਂ ਨੇ ਪੂਰਾ ਕੀਤਾ ਕਲੀਅਰ, ਲਿਖਾਇਆ ਕਿ ਤੁਸੀਂ ਆਪਣੀ ਪੈਲੀ ਵਾਹ ਲਓ। ਪੁਲਿਸ ਨੇ ਪੂਰਾ ਲਿਖ ਕੇ ਦਿੱਤਾ। ਇਹ ਆਏ, ਇਹਨਾਂ ਨੇ ਸਰਪੰਚ ਨੂੰ ਫੋਨ ਕੀਤਾ ਕਿ ਸਾਡੇ ਨਾਲ ਚੱਲੋ ਤਾਂ ਅਸੀਂ ਪੈਲੀ ਵਾਹਣੀ ਆ, ਪਰ ਸਰਪੰਚ ਟਾਈਮ ਦਾ ਨਹੀਂ ਪੁੱਜਿਆ, ਉਹ ਇਕੱਲੇ ਚੱਲ ਗਏ। ਦੁਪਹਿਰ ਦਾ ਟਾਈਮ ਸੀ 3:30 ਦਾ। ਉਹਨਾਂ ਨੇ ਅੱਗੇ ਹਥਿਆਰ ਰੱਖੇ ਦੇ ਸੀ। ਪਹਿਲਾਂ ਉਹਨਾਂ ਦੀ ਮਦਰ ਆਈ ਡਾਂਗ ਲਈਏ, ਪਿੱਛੇ ਪਿੱਛੇ ਹੁੰਦਾ ਤਿੰਨੇ ਮੁੰਡੇ ਆ ਗਏ ਆ। ਉਹਨਾਂ ਨੂੰ ਮੌਕਾ ਹੀ ਨਹੀਂ ਦਿੱਤਾ ਉਹਨਾਂ ਨੂੰ ਬੋਲਣ ਦਾ। ਉਹਨਾਂ ਤਿੰਨ ਚਾਰਾਂ ਨੂੰ ਮਤਲਬ ਕਿ ਜਿੱਥੇ ਜਿੱਥੇ ਆਇਆ ਉੱਥੇ ਤੇ ਫੱਟ ਮਾਰਤੇ ਆ। ਇਹ ਛੋਟਾ ਮੁੰਡਾ ਹੈ, ਇਹ ਜਲੰਧਰੋਂ ਗੱਡੀ ਵਿਚਾਰੇ ਨੇ ਗੱਡੀ ਲੋਡ ਕੀਤੀ ਤੇ ਗੱਡੀ ਖਾਲੀ ਕਰੀਏ, ਵਿਚਾਰਾ ਇੱਥੇ ਸਿੱਧਾ ਹੀ ਪੁੱਜਿਆ। ਇਹਨੂੰ ਆਂਦੇ ਹੀ ਇਹਨੂੰ ਵੜਤਾ ਹੀ ਉਸੇ ਵੇਲੇ ਹੀ ਇਹਦੀ ਡੈਥ ਹੋ ਗਈ। ਹੁਣ ਛੋਟੇ ਛੋਟੇ ਬੱਚੇ ਰਹਿ ਗਏ, 3 ਸਾਲ ਦੀ ਗੁੜੀਆ ਛੋਟੀ ਜੀ, ਜਿਹੜੀ 1 ਮਿੰਟ ਵੀ ਆਪਣੇ ਪਿਓ ਦੇ ਬਿਨਾਂ ਨਹੀਂ ਰਹਿੰਦੀ। ਉਹ ਕੁੜੀ ਕੱਲ ਦੀ 5 ਵਜੇ ਦੀ ਫੋਨ ਕਰੇ ਦੀ ਹੈ ਕਿ ਮੇਰਾ ਪਿਓ ਕਿੱਥੇ ਆ, ਦੱਸੋ ਭਾਈ ਉਹਦਾ ਪਿਓ ਕਿੱਥੋਂ ਲਈਏ।
ਡੈੱਡ ਬੋਡੀ ਰੱਖ ਕੇ ਧਰਨਾ ਲਗਾਇਆ ਗਿਆ, ਕੀ ਕਾਰਨ ਹੈ ਉਹਦਾ?
ਆਹੀ ਡੈੱਡ ਬੋਡੀ ਰੱਖੀ ਧਰਨਾ ਲਗਾਇਆ, ਮੰਤਰੀ ਸਾਹਿਬ ਇੱਥੇ ਆਣ, ਸਾਡੀ ਗੱਲ ਸੁਣਨ।
ਜੇਕਰ ਨਹੀਂ ਕੋਈ ਸੁਣਵਾਈ ਹੁੰਦੀ, ਫਿਰ ਅਗਲਾ ਕਦਮ ਕੀ?
ਹਾਈਵੇ ਜਾਮ ਕਰਾਂਗੇ।
ਇੱਥੇ ਹੀ ਰਹੇਗੀ ਡੈੱਡ ਬੋਡੀ, ਇੱਥੇ ਹੀ ਬੈਠਣਾ ਸੀ। ਭਲੇ ਸਾਨੂੰ 2 ਦਿਨ ਲੱਗਣ, ਭਲੇ ਸਾਨੂੰ 5 ਦਿਨ ਲੱਗਣ, ਭਲੇ ਸਾਨੂੰ 10 ਦਿਨ ਲੱਗਣ। ਇਹਨਾਂ ਨੇ ਕਿਹਾ ਕਿ ਤੁਸੀਂ ਲਾਸ਼ ਨੂੰ ਥੱਲੇ ਰੋਲੇ ਕੇ ਦਿਓ। ਜਦੋਂ ਬੰਦੇ ਨੇ ਬੰਦਾ ਵੱਢਿਆ ਤਾਂ ਕਿਉਂ ਨਹੀਂ ਰੋਲੀ ਲਾਸ਼? ਉਹਲੇ ਵੀ ਤਾਂ ਲਾਸ਼ ਰੋਲੇ ਕੱਦੀ ਸੀ, ਜਿੱਲੇ ਖੂਨੋ ਖੂਨ ਪੈਲੀਆਂ ਹੋਏ ਦੀਆਂ ਉੱਥੇ, ਉਹਲੇ ਵੀ ਤਾਂ ਲਾਸ਼ ਰੋਲੇ, ਉਹਲੇ ਕਿਉਂ ਨਹੀਂ ਕੋਈ ਬੋਲਿਆ? ਹੁਣ ਛੋਟੇ ਛੋਟੇ ਬੱਚੇ ਆ, ਜਿਹਨੇ ਇੱਕ ਰਿਹਾ ਪਿੱਛੇ, ਉਹਨੂੰ ਪਤਾ ਨਹੀਂ ਕਿੰਨਾ ਚਿਰ ਲੱਗਣਾ ਕਵਰ ਹੁੰਦੇ, ਸਾਲ ਲੱਗਣਾ, 2 ਸਾਲ ਲੱਗਣੇ, 3 ਸਾਲ। ਉਹ ਬੰਦਾ ਨਹੀਂ ਰਿਹਾ ਕੰਮ ਕਰਨ ਜੋਗਾ, ਕਿਉਂਕਿ ਉਹਦੀ ਬਾਂਹ ਹੀ ਕੱਟ ਦਿੱਤੀ ਦੀ ਆ। ਹੁਣ ਦੱਸੋ ਕਿ ਅਸੀਂ ਕੀ ਕਰੀਏ? ਸਾਡੇ ਬੱਚਿਆਂ ਬਾਰੇ ਕੁਛ ਸੋਚਿਆ ਜਾਵੇ, ਸਰਕਾਰੀ ਖਾਤੇ 'ਚ ਸਾਡੇ ਬੱਚਿਆਂ ਦੀ ਪੈਨਸ਼ਨ ਲਗਾਈ ਜਾਵੇ, ਸਾਨੂੰ ਵਿਸ਼ਵਾਸ ਲਿਖਤ ਦੇ ਕਰੀ ਦਿੱਤੀ ਜਾਵੇ ਸਾਨੂੰ।
ਸਵੇਰੇ ਵੀ ਧਰਨਾ ਲਗਾਇਆ ਗਿਆ ਸੀਗਾ, ਫਿਰ ਕੀ ਆਸ਼ਵਾਸਨ ਦੇ ਕੇ ਧਰਨਾ ਚੁੱਕਿਆ ਗਿਆ?
ਸਵੇਰੇ ਸਾਨੂੰ ਮੈਮ ਇਹਨਾਂ ਨੇ ਇਹੀ ਕਿਹਾ ਕਿ ਤੁਹਾਡਾ ਸਾਰਾ ਖਰਚਾ ਹਸਪੀਟਲ ਤੁਹਾਡੇ ਕਰਨਗੇ। ਸਾਡੇ ਮੰਤਰੀ ਸਾਹਿਬ ਨਾਲ ਵੀ ਗੱਲ ਹੋਈ ਆ, ਬਾਕੀ ਸਾਰਿਆਂ ਨਾਲ ਗੱਲ ਹੋਈ ਆ। ਬਾਅਦ 'ਚ ਕਿਸੇ ਨੇ ਖਰਚਾ ਨਹੀਂ ਦਿੱਤਾ। ਸਾਨੂੰ ਹਸਪੀਟਲੋਂ ਫੋਨ ਆਂਦਾ ਕਿ ਲੱਖ ਰੁਪਇਆ ਜਮ੍ਹਾਂ ਕਰਵਾਓ, ਤੁਹਾਡੇ ਬੰਦੇ ਦਾ ਆਪਰੇਸ਼ਨ ਹੋਣਾ, ਨਹੀਂ ਤੇ ਆਪਰੇਸ਼ਨ ਨਹੀਂ ਹੋਣਾ। ਅਸੀਂ ਦੱਸੋ ਕਿੱਥੋਂ ਦਈਏ ਲੱਖ ਰੁਪਇਆ? ਉਹਨਾਂ ਦੇ ਘਰ ਜਾਓ, ਉਹਦੇ ਘਰ ਦੇ ਹਾਲਾਤ ਦੇਖੋ ਤੁਸੀਂ ਕਿ ਕਿੱਦਾਂ ਦੇ ਹਾਲਾਤ ਹੈ, ਫਿਰ ਤੁਸੀਂ ਖੁਦ ਨਾ ਖੁਦ ਹੀ ਸਮਝ ਜਾਣਾ ਕਿ ਕੀ ਹਾਲਾਤ ਉਹਨਾਂ ਦੇ ਘਰ ਦੇ। ਇਹ ਬੱਚੇ ਦੇਖੋ ਛੋਟੇ ਛੋਟੇ, ਜਿਹੜੀ ਇੰਦੀ ਗੁੜੀਆ ਉਹ ਤਾਂ ਬਿਲਕੁਲ ਇੰਨੀ ਜਿਹੀ ਹੈ, ਜਿਹੜੀ 1 ਮਿੰਟ ਵੀ ਆਪਣੇ ਪਿਓ ਦੇ ਬਿਨਾਂ ਨਹੀਂ ਕੱਟੇ ਕਰਦੀ ਕੁੜੀ।
ਜੀ, ਮੇਰਾ ਨਾਮ ਸੁਨੀਲ ਹੈ, ਮੈਂ ਪਿੰਡ ਭੋਏ ਦੀ ਪੰਚਾਇਤ ਦਾ ਸਰਪੰਚ ਹਾਂ ਜੀ। ਇਹ ਪਿਛਲੇ ਕੋਈ 3-4 ਮਹੀਨੇ ਤੋਂ ਉਹਨਾਂ ਦਾ ਨਾ ਜ਼ਮੀਨੀ ਵਿਵਾਦ ਚੱਲ ਰਿਹਾ ਸੀਗਾ, ਜਿਹਦੇ ਵਿੱਚ ਕੋਈ ਇੱਕ ਕਨਾਲ ਜ਼ਮੀਨ ਦਾ ਮਸਲਾ ਸੀਗਾ ਤੇ ਇਹਨਾਂ ਦਾ ਕਹਿਣਾ ਸੀਗਾ ਇੱਕ ਧਿਰ ਦਾ ਕਿ ਇਹਨਾਂ ਨੇ ਸਾਡਾ ਨਜਾਇਜ਼ ਕਬਜ਼ਾ ਕੀਤਾ। ਜਦੋਂ ਸਾਡੇ ਕੋਲ ਮਸਲਾ ਆਇਆ, ਇਹਨਾਂ ਦਾ ਫਾਦਰ ਸਾਹਿਬ ਜਿਹੜੇ ਉਹ ਉਸ ਟਾਈਮ ਮੌਜੂਦ ਸੀਗੇ ਤੇ ਅਚਾਨਕ ਕੁਦਰਤ ਦਾ ਭਾਣਾ ਹੋਇਆ ਕਿ ਇਹਨਾਂ ਦਾ ਨਾ ਕੋਈ ਮਹੀਨੇ ਕੁ ਬਾਅਦ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ। ਫਿਰ ਇੱਕ ਮਹੀਨਾ ਡੇਢ ਮਹੀਨਾ ਵਿੱਚ ਕੰਮ ਜਿਹੜਾ ਆ ਉਹ ਪੈਂਡਿੰਗ ਪਿਆ ਰਿਹਾ। ਬਾਅਦ ਦੇ ਵਿੱਚ ਇਹਨਾਂ ਦੇ ਲੜਕੇ ਜਿਹੜੇ ਆ ਮੇਰੇ ਕੋਲ ਆਏ ਆ, ਮੈਨੂੰ ਕਹਿੰਦੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਆ। ਮੈਂ ਕਿਹਾ ਤੁਹਾਡੇ ਫਾਦਰ ਸਾਹਿਬ ਨਾਲ ਜਿਹੜੀ ਆ ਸਾਡਾ ਪੰਚਾਇਤ 'ਚ ਇੱਕ ਫੈਸਲਾ ਹੋਇਆ ਸੀਗਾ ਵੀ ਇਹ ਜਿਹੜਾ ਇਹਨਾਂ ਇੱਕ ਕਨਾਲ ਦਾ ਮਸਲਾ ਹੈ ਉਹਨੂੰ ਹੱਲ ਕਰਨਾ। ਸਾਰੀ ਪੰਚਾਇਤ ਬੁਲਾਈ, ਪੰਚਾਇਤ ਦੇ ਵਿੱਚ ਸਾਰੀ ਧਿਰਾਂ ਜਿਹੜੀਆਂ ਬਿਠਾਈਆਂ ਗਈਆਂ। ਇਸ ਲਗਭਗ 3 ਕਿੱਲੇ ਦੇ ਰਕਬਾ ਜਿਹੜਾ, 3 ਕਿੱਲੇ ਦੇ ਕਰੀਬ ਜਿਹੜਾ ਹੈ ਉਹ ਰਕਬਾ ਹੈ, ਜਿਸ ਦੇ ਵਿੱਚ ਛੇ ਭਾਈਵਾਲ ਹੈ ਜੀ। ਤੇ ਪੰਚਾਇਤ ਵਿੱਚ ਫੈਸਲਾ ਹੋਇਆ ਸੀਗਾ ਵੀ ਇਸ ਜ਼ਮੀਨ ਦਾ ਜਿਹੜਾ ਹੈ ਉਹ ਸਾਂਝੀ ਨਿਸ਼ਾਨਦੇਹੀ ਕੀਤੀ ਜਾਏ ਅਤੇ ਤਕਸੀਮ ਕੀਤੀ ਜਾਏ, ਜਿਹਦਾ ਜਿਹਦਾ ਜਿੱਥੇ ਜਿੱਥੇ ਨੰਬਰ ਬਣਦਾ ਹੈ ਉਹ ਉੱਥੇ ਜਿਹੜਾ ਹੈ ਉਹ ਲੈ ਲੇਗਾ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੋਇਆ ਕਿ ਥੋੜ੍ਹੇ ਕੁ ਦਿਨ ਬੀਤਦੇ ਆ ਤੇ ਇਹ ਮਸਲਾ ਜਿਹੜਾ ਹੈ ਜੀ ਇਹ ਥਾਣੇ ਤੱਕ ਚਲਾ ਜਾਂਦਾ। ਥਾਣੇ 'ਚ ਕੰਪਲੇਨ ਕਰਦੀ ਹੈ। ਕੰਪਲੇਨ ਤੋਂ ਬਾਅਦ ਜਦੋਂ ਫਿਰ ਸਾਨੂੰ ਬੁਲਾਇਆ ਜਾਂਦਾ, ਅਸੀਂ ਉੱਥੇ ਗਏ ਹਾਂ। ਮੈਂ ਆਪਣਾ ਫੈਸਲਾ ਜਿਹੜਾ ਉਹ ਆਪਣੇ ਥਾਣੇ 'ਚ ਜਾ ਕੇ ਦੱਸਿਆ ਜੀ, ਪੰਚਾਇਤ ਵਿੱਚ ਇਹ ਵਾਲਾ ਫੈਸਲਾ ਹੋਇਆ ਸੀਗਾ। ਫਿਰ ਥਾਣੇ ਵੱਲੋਂ ਵੀ ਇਹ ਸੁਝਾਅ ਕੀਤਾ ਗਿਆ ਵੀ ਤੁਸੀਂ ਫਿਲਹਾਲ ਦੀ ਘੜੀ ਇਹਨਾਂ ਨੂੰ ਜਿਹੜੀ ਇੱਕ ਕਨਾਲ ਜਿਹੜੀ ਜ਼ਮੀਨ ਹੈ ਉਹ ਦਿੱਤੀ ਜਾਏ ਤੇ ਉਸ ਤੋਂ ਬਾਅਦ ਜਿਹੜੀ ਹੈ ਸਾਂਝੀ ਨਿਸ਼ਾਨਦੇਹੀ ਜਿਹੜੀ ਆ ਉਹ ਕਰਵਾ ਲਈ ਜਾਏ। ਲੇਕਿਨ ਇਹ ਕਿ ਪੰਚਾਇਤ ਵੱਲੋਂ ਦੇਖੋ ਜੀ, ਮੈਂ ਆਪਣਾ ਮੈਂਬਰ ਪੰਚਾਇਤ ਭੇਜ ਕੇ ਇਹਨਾਂ ਦੇ ਵਾਰਡ ਦਾ, ਉੱਥੇ ਇਹਨਾਂ ਨੂੰ ਜਿਹੜੀ ਜ਼ਮੀਨ ਹੈ ਇੱਕ ਕਨਾਲ ਜਿਹੜੀ ਨਾਪ ਕੇ ਦਿੱਤੀ ਗਈ ਹੈ। ਪਰ ਮਸਲਾ ਇੱਥੇ ਅੜ ਗਿਆ ਵੀ ਉਹ ਕਹਿੰਦੇ ਸੀਗੇ ਵੀ ਸਾਡਾ ਜੀ ਕਮਾਂਦ ਜਿਹੜਾ ਲੱਗਿਆ ਹੋਇਆ, ਸਾਡਾ ਰੋਜ਼ ਦਾ ਕੰਮ ਆ, ਅਸੀਂ ਕਮਾਂਦ ਨਹੀਂ ਦੇ ਸਕਦੇ, ਨਾਲ ਲੱਗਦੀ ਜ਼ਮੀਨ ਜਿਹੜੀ ਹੈ ਝੋਨੇ ਵਾਲੀ ਉਹ ਅਸੀਂ ਦੇ ਦਿੰਦੇ ਹਾਂ। ਇੱਕ ਕਨਾਲ ਜਿਹੜੀ ਹੈ ਪੰਚਾਇਤ ਵੱਲੋਂ ਉਹਨੂੰ ਨਾਪ ਕੇ ਦਿੱਤੀ ਗਈ ਹੈ।
ਇਹਨਾਂ ਨੇ ਕਿ ਜੀ ਅਗਲੇ ਦਿਨ ਆ ਕੇ ਬਿਨਾਂ ਕੁਛ ਦੱਸੇ ਇਹਨਾਂ ਨੇ ਕਮਾਦ ਹੀ ਉਹਨਾਂ ਦਾ ਵਾਹਤਾ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਕਲੇਸ਼ ਜਿਹੜਾ ਉਹ ਵੱਧ ਗਿਆ। ਮੈਨੂੰ ਮੌਕੇ 'ਤੇ ਇਹਨਾਂ ਨੇ ਫੋਨ ਕੀਤਾ ਵੀ ਇਸ ਤਰ੍ਹਾਂ ਉੱਥੇ ਮਤਲਬ ਕਬਜ਼ਾ ਹੋ ਰਿਹਾ। ਪਰ ਦੇਖੋ ਜੀ, ਪੰਚਾਇਤ ਨੇ ਆ ਜਾ ਕੇ ਪੁਲਿਸ ਨੂੰ ਇਨਫੋਰਮੇਸ਼ਨ ਕਰਨੀ ਹੈ, ਲੜਾਈ ਝਗੜੇ ਦੇ ਵਿੱਚ ਪੰਚਾਇਤ ਕੀ ਕਰ ਸਕਦੀ ਹੈ? ਮੈਂ ਜਿੰਨਾ ਮੇਰੇ ਕੋਲ ਹੋ ਸਕਿਆ ਜੀ, ਮੈਂ ਇਹਨਾਂ ਨੂੰ ਲੜਾਈ ਟਾਲਣ ਦੀ ਕੋਸ਼ਿਸ਼ ਕੀਤੀ ਹੈ। ਬਾਅਦ 'ਚ ਜੋ ਵੀ ਹੈ ਸਭ ਪ੍ਰਸ਼ਾਸਨ ਦੇ ਸਾਹਮਣੇ ਹੈ ਜੀ।
ਸਵੇਰੇ ਧਰਨਾ ਲਗਾਇਆ ਗਿਆ ਸੀ, ਕੀ ਆਸ਼ਵਾਸਨ ਦੇ ਕੇ ਧਰਨਾ ਚੁਕਾਇਆ ਗਿਆ ਸੀਗਾ? ਉਹਨਾਂ ਦਾ ਕਹਿਣਾ ਸੀਗਾ ਕਿ ਬਾਰ-ਬਾਰ ਸਰਪੰਚ ਸਾਹਿਬ ਨੂੰ ਜਿਹੜੀ ਇਤਲਾਹ ਕੀਤੀ ਜਾਂਦੀ ਹੈ, ਬਟ ਫਿਰ ਵੀ ਮੌਕੇ ਤੇ ਨਹੀਂ ਪਹੁੰਚਦੇ, ਉਹਦਾ ਕੀ ਕਾਰਨ ਸੀ?
ਹਾਂ, ਦੇਖੋ ਮੈਡਮ, ਇਹ ਮੇਰਾ ਮੌਜੂਦ ਪਿੰਡ ਹੈ। ਮੈਂ ਇੱਥੇ ਕੈਮਰੇ 'ਚ ਭਾਵੇਂ ਨਹੀਂ ਕਿਸੇ ਨੇ ਮੈਨੂੰ ਰਿਕਾਰਡ ਕੀਤਾ ਹੈ, ਕਿਉਂਕਿ ਅਕਸਰ ਰਾਜਨੀਤੀ ਹੁੰਦੀ ਹੈ, ਲੇਕਿਨ ਪਿੰਡ ਗਵਾਹ ਆ, ਮੇਰੇ ਬਹੁਤ ਸਾਰੇ ਸਾਥੀ ਤੇ ਸਾਰੇ ਗਵਾਹ ਆ ਕਿ ਮੈਂ ਇੱਥੇ ਸੀਗਾ। ਠੀਕ ਹੈ ਜੀ। ਮੰਤਰੀ ਸਾਹਿਬ ਵੱਲੋਂ ਵੀ ਆਸ਼ਵਾਸਨ ਮੈਨੂੰ ਦਿੱਤਾ ਗਿਆ ਵੀ ਜਿੰਨਾ ਵੀ ਖਰਚਾ ਜਿਹੜਾ ਦੂਸਰਾ ਲੜਕਾ ਹੈ, ਜਿਨ੍ਹਾਂ ਦੀ ਮਤਲਬ ਜ਼ਖਮੀ ਹਾਲਤ ਦੇ ਵਿੱਚ ਆ, ਉਹਦਾ ਸਾਰਾ ਖਰਚਾ ਜਿਹੜਾ ਮੰਤਰੀ ਸਾਹਿਬ ਜੀ ਉਹ ਚੱਕਣਗੇ। ਔਰ ਮੇਰੇ ਨਾਲ ਡਿਊਟੀ ਲਾਈ, ਮੈਂ ਸਪੈਸ਼ਲ ਹਸਪੀਟਲ ਦੇ ਵਿੱਚ ਜਿਹੜੀ ਮੈਂ ਗੱਲਬਾਤ ਕੀਤੀ ਹੈ ਉਹਨਾਂ ਦੇ ਮੈਨੇਜਰ ਸਾਹਿਬ ਨਾਲ, ਉਹਨਾਂ ਨੇ ਹੁਣ ਦੇਖੋ ਜੀ ਸਾਰਾ ਖਰਚਾ ਜਿਹੜਾ ਉਹ ਮੰਤਰੀ ਸਾਹਿਬ ਕਰ ਰਹੇ ਆ। ਲੇਕਿਨ ਮਸਲਾ ਇੱਥੇ ਕੀ ਅੜ ਗਿਆ, ਕਹਿੰਦੇ ਵੀ ਹਸਪੀਟਲ ਵਾਲਿਆਂ ਨੇ ਜਿਹੜਾ ਖਰਚਾ ਜਿਹੜਾ ਐਡਵਾਂਸ ਜਿਹੜਾ ਸਾਡੇ ਕੋਲ ਕੋਈ 50-60 ਹਜ਼ਾਰ ਜਾਂ ਲੱਖ ਦੇ ਕਰੀਬ ਜਿਹੜਾ ਉਹ ਲਿਆ ਸੀਗਾ, ਉਹ ਕਹਿੰਦੇ ਵੀ ਸਾਨੂੰ
ਉਹਨਾਂ ਦਾ ਵੀ ਕਹਿਣਾ ਹੈਗਾ ਕਿ ਸਾਨੂੰ ਹਸਪੀਟਲ ਫੋਨ ਆਇਆ ਕਰਦੇ ਆ ਕਿ ਪੇਮੈਂਟ ਜਮ੍ਹਾਂ ਕਰਾਓ, ਲੱਖ ਰੁਪਏ ਜਮ੍ਹਾਂ ਕਰਾਓ ਹੁਣ।
ਸਰ ਦੇਖੋ, ਹਾਂ, ਦੇਖੋ ਜੀ, ਉਹ ਸਵੇਰ ਦੀ ਗੱਲ ਹੋ ਸਕਦੀ ਹੈ, ਤੁਸੀਂ ਹਸਪੀਟਲ ਜਾ ਕੇ ਕਨਫਰਮ ਕਰ ਸਕਦੇ ਹੋ ਕਿ ਉਹ ਖਰਚਾ ਕੌਣ ਕਰ ਰਿਹਾ।
ਧਰਨਾ ਲੱਗਣ ਦਾ ਕਾਰਨ ਹੀ ਉਹੀ ਸੀਗਾ।
ਉਸ ਤੋਂ ਬਾਅਦ ਕੋਈ ਨਹੀਂ। ਹਾਂ, ਜਿਹੜਾ ਕੋਈ ਐਡਵਾਂਸ ਉਹਨਾਂ ਨੇ ਕੋਈ ਲਿਆ ਹੋਏਗਾ, ਉਹ ਵੀ ਮੰਤਰੀ ਸਾਹਿਬ ਨੇ ਗੱਲ ਕਹੀ ਹੈ, ਮੈਂ ਗਰੰਟੀ ਲਈ ਹੈ ਪੰਚਾਇਤ ਨੇ ਕਿ ਅਸੀਂ ਉਹ ਵਾਪਸ ਕਰਵਾਵਾਂਗੇ। ਹਾਂਜੀ।
ਦੇਖੋ ਜੀ, ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਸੀ, ਮੁਕੱਦਮਾ ਦਰਜ ਰਜਿਸਟਰ ਕਰਤਾ 302 ਧਾਰਾ ਤਹਿਤ ਤੇ ਦੋ ਬੰਦੇ ਅਸੀਂ ਅਰੈਸਟ ਵੀ ਕਰ ਲਏ, ਇੱਕ ਲੇਡੀ ਕੀਤੀ, ਇੱਕ ਜੈਂਟਸ ਕੀਤਾ। ਉਹਨਾਂ ਦੇ ਖਿਲਾਫ ਜੋ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ। ਦੂਸਰੇ ਆਦਮੀ ਵੀ ਅਰੈਸਟ ਕਰ ਰਹੇ ਹਾਂ, ਉਹਨਾਂ ਦੇ ਰੇਡ ਕੀਤੇ ਜਾ ਰਹੇ ਨੇ, ਹੋਰ ਸੂਚਨਾਵਾਂ ਇਕੱਠੀਆਂ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਹੁਣ ਧਰਨਾ ਲੱਗਾ ਹੋਇਆ, ਨਹੀਂ ਉਠਾ ਰਹੇ, ਕੀ ਕਾਰਨ ਹੈਗਾ, ਕੀ ਮੰਗਾਂ ਹੈਗੀਆਂ?
ਦੇਖੋ ਜੀ, ਇਹਨਾਂ ਦਾ ਮੈਡੀਕਲ ਦਾ ਹੈਗਾ ਇਲਾਜ, ਜਿਹੜਾ ਕੋਈ ਮੁੰਡਾ ਇੰਜਰਡ ਹੈਗਾ ਉਹ ਉੱਥੇ ਦਾਖਲ ਹੈ ਰੰਧਾਵਾ ਹਸਪਤਾਲ। ਉਹਨਾਂ ਕੋਲ ਗੇਤੇ ਪੈਸੇ ਕੋਈ ਐਡਵਾਂਸ ਲਏ ਆ, ਪਰ ਪਿੰਡ ਦੇ ਸਰਪੰਚ ਵੱਲੋਂ ਦਿੱਤਾ ਗਿਆ ਆਸ਼ਵਾਸਨ ਕਿ ਉਹ ਅਸੀਂ ਇਹਨਾਂ ਦਾ ਫ੍ਰੀ ਇਲਾਜ ਕਰਵਾਵਾਂਗੇ, ਕੋਈ ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਂਦੀ।